ਫਤਿਹ, ਫਤਿਹ, ਫਤਿਹ! ਵਾਹ ਫਤਿਹ!
ਅੱਜ ਆਪਾਂ ਨਵੇਂ ਉੱਭਰ ਰਹੇ ਸਿੱਖ ਸਰਦਾਰ ਕਬੱਡੀ ਖਿਡਾਰੀ ਫਤਿਹ ਜੰਡ ਦੀ ਬਾਇਓਗ੍ਰਾਫੀ ਤੁਹਾਡੇ ਤੱਕ ਲੈ ਕੇ ਆਏ ਹਾਂ। ਪਿਛਲੇ ਕੁਝ ਮੈਚਾਂ ਵਿੱਚ ਇਸ ਜਾਫੀ ਨੇ ਵਧੀਆ ਜੱਫੇ ਲਾਏ ਨੇ, ਜੋ ਕਿ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੇ ਨੇ। ਇਸ ਵੀਡੀਓ ਵਿੱਚ ਆਪਾਂ ਫਤਿਹ ਜੰਡ ਦੀ ਉਮਰ ਬਾਰੇ, ਮਿਹਨਤ ਬਾਰੇ, ਡਾਈਟ ਬਾਰੇ ਤੇ ਉਹਨਾਂ ਦੇ ਕਬੱਡੀ ਕੈਰੀਅਰ ਬਾਰੇ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਫਤਿਹ ਜੰਡ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਜੰਡ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਬਲਰਾਜ ਸਿੰਘ ਉਰਫ ਬਾਜੀ ਜੰਡ ਵੀ ਕਬੱਡੀ ਖੇਡਦੇ ਨੇ ਤੇ ਇੱਕ ਟੌਪ ਦੇ ਜਾਫੀ ਨੇ। ਫਤਿਹ ਜੰਡ ਦੀ ਉਮਰ ਦੀ ਗੱਲ ਕਰੀਏ ਤਾਂ ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 19 ਸਾਲ ਹੋ ਚੁੱਕੀ ਹੈ। ਇਹਨਾਂ ਦੀ ਹਾਈਟ 6 ਫੁੱਟ ਤੋਂ ਉੱਪਰ ਹੈ। ਕਬੱਡੀ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਕਬੱਡੀ ਦੀ ਗੁੜ੍ਹਤੀ ਇਹਨਾਂ ਨੂੰ ਆਪਣੇ ਪਿਤਾ ਬਾਜੀ ਜੰਡ ਤੋਂ ਮਿਲੀ। ਛੋਟੇ ਹੁੰਦਿਆਂ ਹੀ ਬਾਜੀ ਜੰਡ ਆਪਣੇ ਪੁੱਤਰ ਫਤਿਹ ਜੰਡ ਦੀ ਮਿਹਨਤ ਲਗਵਾਉਣ ਲੱਗ ਪਿਆ। ਸੋ ਬਾਜੀ ਜੰਡ ਹੀ ਫਤਿਹ ਜੰਡ ਦਾ ਉਸਤਾਦ ਹੈ। ਬਾਕੀ ਆਪਣੇ ਪਿਤਾ ਨੂੰ ਵਧੀਆ ਕਬੱਡੀ ਖੇਡਦਿਆਂ ਦੇਖ ਹੀ ਫਤਿਹ ਜੰਡ ਨੂੰ ਕਬੱਡੀ ਖੇਡਣ ਦਾ ਸ਼ੌਂਕ ਪਿਆ। ਉਸ ਤੋਂ ਬਾਅਦ ਜਦੋਂ ਸਿੱਧੂ ਮੂਸੇਵਾਲੇ ਨੇ ਆਪਣੇ Song ਧੱਕੇ 'ਚ ਬਾਜੀ ਜੰਡ ਦਾ ਨਾਂ ਲਿਆ ਸੀ,
ਕੌਡੀ ਵਾਲੇ ਵੇ ਤੂੰ ਬਾਜੀ ਜੰਡ ਵਰਗਾ, ਕੁੱਟਦਾ ਵੀ ਬਾਹਲਾ ਏ ਤੇ ਰੋਣ ਨਹੀਂ ਦਿੰਦਾ।
ਤਾਂ ਫਿਰ ਫਤਿਹ ਜੰਡ ਨੂੰ ਇੱਥੋਂ ਹੋਰ ਵੀ ਹੱਲਾਸ਼ੇਰੀ ਮਿਲੀ। ਸੋ ਫਤਿਹ ਜੰਡ ਬਾਜੀ ਜੰਡ ਦੀ ਅਕੈਡਮੀ ਫਤਿਹ ਰੁਸਤਮ ਕਬੱਡੀ ਕਲੱਬ ਜੰਡ ਵਿੱਚ ਪ੍ਰੈਕਟਿਸ ਕਰਦੇ ਨੇ। ਪ੍ਰੈਕਟਿਸ ਦੇ ਵਿੱਚ ਇਹ ਦੇਸੀ ਮਿਹਨਤ ਤੇ ਜ਼ਿਆਦਾ ਜ਼ੋਰ ਦਿੰਦੇ ਨੇ, ਜਿੱਦਾਂ ਕਿ ਡੰਡ, ਸਪਾਟੇ, ਸਪਰਿੰਟਾਂ, ਦੌੜ, ਟਾਇਰ ਖਿੱਚਣਾ, ਕਹੀ ਚਲਾਉਣੀ, ਰੱਸਾ ਖਿੱਚਣਾ ਤੇ ਖੂਹ ਦੇ ਵਿੱਚੋਂ ਰੱਸਾ ਖਿੱਚਣਾ। ਬਾਕੀ ਦੇਸੀ ਮਿਹਨਤ ਦੇ ਨਾਲ ਨਾਲ ਫਤਿਹ ਜਿੰਮ ਟ੍ਰੇਨਿੰਗ ਵੀ ਕਰਦਾ ਹੈ। ਡਾਈਟ ਦੀ ਗੱਲ ਕਰੀਏ ਤਾਂ ਘਰ ਦੀ ਦੇਸੀ ਆਮ ਡਾਈਟ, ਫਲ, ਰਗੜਾ ਜਾਂ ਫਿਰ ਪ੍ਰੋਟੀਨ ਇਹਨਾਂ ਦੀ ਡਾਈਟ ਦਾ ਹਿੱਸਾ ਨੇ। ਬਾਜੀ ਜੰਡ ਦੀ ਦੇਖ ਰੇਖ ਹੇਠ ਮਿਹਨਤ ਕਰਦਿਆਂ 19 ਸਾਲਾਂ ਨੌਜਵਾਨ ਪਲੇਅਰ ਫਤਿਹ ਜੰਡ ਹੁਣ ਕਬੱਡੀ ਖੇਡਣ ਲਈ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਹੈ ਤੇ ਬਾਜੀ ਜੰਡ ਦੇ ਕਹੇ ਮੁਤਾਬਕ ਕਬੱਡੀ ਦੇ ਵਿੱਚ ਧੱਕ ਵੀ ਪਾ ਰਿਹਾ ਹੈ। ਫਤਿਹ ਜੰਡ ਨੇ ਓਪਨ ਮੈਚਾਂ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ। ਇਹਨਾਂ ਨੇ ਜਦੋਂ ਲੋਪੋ ਕਬੱਡੀ ਕੱਪ ਖੇਡਿਆ ਤਾਂ ਇਸ ਕੱਪ ਦੇ ਵਿੱਚ ਟੌਪ ਦੇ ਜੱਫੇ ਲਾਏ, ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਏ। ਫਤਿਹ ਜੰਡ ਦਾ ਗੁੱਟ ਫੜਨ ਦਾ ਸਟਾਈਲ ਵੀ ਆਪਣੇ ਪਿਤਾ ਬਾਜੀ ਜੰਡ ਵਾਂਗ ਹੈ, ਜੋ ਕਿ ਆਪਣੇ ਪਿਤਾ ਵਾਂਗ ਗੁੱਟ ਫੜ ਕੇ ਰੇਡਰਾਂ ਨੂੰ ਕੈਂਚੀ ਮਾਰ ਕੇ ਜੱਫਾ ਲਾਉਂਦਾ ਹੈ। ਪਿੱਛੇ ਜਿਹੇ ਇੰਟਰਵਿਊ 'ਚ ਬਾਜੀ ਜੰਡ ਨੇ ਕਿਹਾ ਸੀ ਕਿ ਮੇਰਾ ਮੁੰਡਾ ਫਤਿਹ ਕਬੱਡੀ ਦੇ ਮੈਦਾਨਾਂ 'ਚ ਧੱਕ ਪਾਵੇਗਾ। ਉਹਨਾਂ ਨੇ ਇੰਟਰਵਿਊ ਦੇ ਵਿੱਚ ਫਤਿਹ ਦੀ ਪੂਰੀ ਵਾਹ-ਵਾਹ ਕੀਤੀ ਸੀ, ਜਿਸ ਦਾ ਕਿ ਕਈ ਲੋਕਾਂ ਨੇ ਮਜ਼ਾਕ ਵੀ ਉਡਾਇਆ ਸੀ। ਪਰ ਹੁਣ ਫਤਿਹ ਨੇ ਆਪਣੀ ਵਧੀਆ ਖੇਡ ਨਾਲ ਉਹਨਾਂ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ। ਫਤਿਹ ਦੀ ਵਧੀਆ ਖੇਡ ਕਰਕੇ ਰਾਮੂਵਾਲ ਕਬੱਡੀ ਕੱਪ ਤੇ ਫਤਿਹ ਜੰਡ ਦਾ ਹਾਰਲੇ ਡਿਵੀਜ਼ਨ ਮੋਟਰਸਾਈਕਲ ਨਾਲ ਸਨਮਾਨ ਕੀਤਾ ਗਿਆ। ਸੋ 19 ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ ਫਤਿਹ ਜੰਡ ਦਾ ਸਨਮਾਨ ਹੋ ਚੁੱਕਾ ਹੈ, ਜਿਸ ਨਾਲ ਉਹਨਾਂ ਨੂੰ ਹੋਰ ਵੀ ਹੱਲਾਸ਼ੇਰੀ ਤੇ ਕਬੱਡੀ ਖੇਡਣ ਲਈ ਦਲੇਰੀ ਮਿਲੇਗੀ।